ਦੋਸਤੋ, ਜੀਵਨ ਹਮੇਸ਼ਾ ਖੁਸ਼ੀਆਂ ਨਾਲ ਨਹੀਂ ਭਰਿਆ ਹੁੰਦਾ। ਖੁਸ਼ੀ ਅਤੇ ਗਮ ਇਹ ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਹਨ। ਜੇਕਰ ਜੀਵਨ ਵਿੱਚ ਕਦੇ ਦੁੱਖ ਨਾ ਆਵੇ ਤਾਂ ਮਨੁੱਖ ਕਦੇ ਵੀ ਖੁਸ਼ੀ ਦੀ ਅਸਲ ਮਹੱਤਤਾ ਨੂੰ ਸਮਝ ਨਹੀਂ ਸਕੇਗਾ। ਜਦੋਂ ਹਾਲਾਤ ਮਾੜੇ ਹੁੰਦੇ ਨੇ, ਕਈ ਲੋਕ ਹਤਾਸ਼ ਹੋ ਕੇ ਕਹਿੰਦੇ ਨੇ, ਆਖਰ ਚੰਗਾ ਸਮਾਂ ਕਦੋਂ ਆਵੇਗਾ? ਪਰ ਚੰਗਾ ਸਮਾਂ ਸਿਰਫ ਕਿਸਮਤ ਨਾਲ ਨਹੀਂ, ਸਾਡੇ ਕਰਮਾਂ ਨਾਲ ਵੀ ਜੁੜਿਆ ਹੁੰਦਾ ਹੈ। ਸਾਡੇ ਕੀਤੇ ਹੋਏ ਸੱਚੇ ਤੇ ਸੇਵਾਮਈ ਕਰਮ ਹੀ ਸਾਨੂੰ ਚੰਗੇ ਸਮੇਂ ਤੱਕ ਪਹੁੰਚਾਉਂਦੇ ਨੇ। ਪਰਮਾਤਮਾ ਹਰ ਮਨੁੱਖ ਨੂੰ ਉਸ ਦੇ ਜੀਵਨ ਵਿੱਚ ਵੱਖ-ਵੱਖ ਤਰੀਕਿਆਂ ਨਾਲ ਸੰਕੇਤ ਦਿੰਦਾ ਹੈ। ਉਹ ਸੰਕੇਤ ਦੱਸਦੇ ਨੇ ਕਿ ਚੰਗਾ ਸਮਾਂ ਨੇੜੇ ਆ ਰਿਹਾ ਹੈ। ਪਰ ਮੁਸ਼ਕਲ ਇਹ ਹੈ ਕਿ ਬਹੁਤ ਸਾਰੇ ਲੋਕ ਉਹਨਾਂ ਇਸ਼ਾਰਿਆਂ ਨੂੰ ਸਮਝ ਨਹੀਂ ਪਾਉਂਦੇ। ਅਗਿਆਨਤਾ ਦੇ ਕਾਰਨ ਉਹ ਉਹਨਾਂ ਸੰਕੇਤਾਂ ਨੂੰ ਗਲਤ ਢੰਗ ਨਾਲ ਲੈਂਦੇ ਨੇ ਜਾਂ ਫਿਰ ਉਹਨਾਂ ਦੀ ਕਦਰ ਨਹੀਂ ਕਰਦੇ। ਨਤੀਜਾ, ਉਹ ਹੋਰ ਜ਼ਿਆਦਾ ਨਿਰਾਸ਼ ਹੋ ਜਾਂਦੇ ਨੇ ਅਤੇ ਕਈ ਵਾਰ ਗਲਤ ਫੈਸਲੇ ਵੀ ਕਰ ਲੈਂਦੇ ਨੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਚੰਗਾ ਸਮਾਂ ਆਉਣ ਤੋਂ ਪਹਿਲਾਂ ਕਿਹੜੇ-ਕਿਹੜੇ ਸੰਕੇਤ ਮਿਲਦੇ ਨੇ, ਉਹਨਾਂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ ਅਤੇ ਸਾਨੂੰ ਉਹਨਾਂ ਦਾ ਸਵਾਗਤ ਕਿਵੇਂ ਕਰਨਾ ਚਾਹੀਦਾ ਹੈ। ਇਸ ਲਈ ਛੋਟੀ ਜਿਹੀ ਸਿੱਖਿਆ ਭਰੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋ ਤਾਂ ਜੋ ਹਰ ਗੱਲ ਤੁਹਾਡੇ ਮਨ ਤੱਕ ਪਹੁੰਚ ਸਕੇ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਸ ਦਾ ਜੀਵਨ ਦੁੱਖਾਂ ਨਾਲ ਭਰਿਆ ਹੋਇਆ ਸੀ। ਜਿਹੜਾ ਵੀ ਕੰਮ ਉਹ ਸ਼ੁਰੂ ਕਰਦਾ, ਪੂਰਾ ਹੋਣ ਤੋਂ ਪਹਿਲਾਂ ਹੀ ਰੁਕ ਜਾਂਦਾ ਸੀ। ਹਰ ਵਾਰੀ ਉਸ ਦੇ ਹੱਥ ਅਸਫਲਤਾ ਹੀ ਲੱਗਦੀ ਸੀ। ਕਦੇ ਉਹ ਆਪਣੀ ਬਿਮਾਰੀ ਨਾਲ ਜੂਝਦਾ, ਕਦੇ ਘਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆ ਜਾਂਦੀ ਸੀ। ਉਹ ਵਿਅਕਤੀ ਹੁਣ ਜੀਵਨ ਤੋਂ ਤੰਗ ਆ ਚੁੱਕਾ ਹੈ। ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਤੇ ਬੈਠਾ ਉਦਾਸ ਮਨ ਨਾਲ ਸੋਚ ਰਿਹਾ ਸੀ। ਉਸ ਵੇਲੇ ਚਿੜੀਆਂ ਦਾ ਇੱਕ ਝੁੰਡ ਉੱਥੇ ਆ ਵਸਿਆ, ਪਰ ਉਹ ਪਹਿਲਾਂ ਹੀ ਚਿੜਚਿੜਾ ਸੀ, ਸੋ ਉਸਨੇ ਗੁੱਸੇ ਵਿੱਚ ਆ ਕੇ ਚਿੜੀਆਂ ਨੂੰ ਉਡਾ ਦਿੱਤਾ। ਦਰਅਸਲ ਉਸ ਦੀ ਇਹ ਆਦਤ ਸੀ, ਜਦੋਂ ਵੀ ਕੋਈ ਜਾਨਵਰ ਜਾਂ ਪੰਛੀ ਉਸ ਦੇ ਨੇੜੇ ਆਉਂਦਾ, ਉਹ ਉਹਨਾਂ ਨੂੰ ਡਾਂਟ ਕੇ ਭਜਾ ਦਿੰਦਾ। ਜੇ ਕੋਈ ਸਾਧੂ ਜਾਂ ਸੰਤ ਉਸ ਦੇ ਘਰ ਦੇ ਕੋਲੋਂ ਲੰਘਦਾ ਤਾਂ ਉਹ ਨਮਸਕਾਰ ਕਰਨ ਦੀ ਬਜਾਏ ਮੂੰਹ ਮੋੜ ਲੈਂਦਾ ਸੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ, ਪਰ ਉਸ ਦੀ ਜ਼ਿੰਦਗੀ ਵਿੱਚ ਸੁੱਖ ਨਾ ਆਇਆ। ਅੰਤ ਵਿੱਚ ਵਾਰ-ਵਾਰ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਜਦੋਂ ਉਸ ਦਾ ਮਨੋਬਲ ਟੁੱਟ ਗਿਆ, ਉਸ ਨੇ ਸੋਚ ਲਿਆ ਕਿ ਹੁਣ ਉਹ ਆਪਣੀ ਇਹ ਜ਼ਿੰਦਗੀ ਖਤਮ ਕਰ ਲਵੇਗਾ। ਆਪਣਾ ਘਰ ਛੱਡ ਕੇ ਉਹ ਵਿਅਕਤੀ ਪਿੰਡ ਤੋਂ ਬਾਹਰ ਚਲਾ ਗਿਆ। ਜਦੋਂ ਉਸ ਦੀ ਨਜ਼ਰ ਨਦੀ ਤੇ ਪਈ ਤਾਂ ਉਸ ਨੇ ਬਿਨਾਂ ਕੁਝ ਸੋਚੇ ਸਮਝੇ ਉਸ ਵਿੱਚ ਛਾਲ ਮਾਰ ਦਿੱਤੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉੱਥੇ ਹੀ ਇੱਕ ਸੰਨਿਆਸੀ ਆਪਣੇ ਚੇਲਿਆਂ ਦੇ ਨਾਲ ਬੈਠਾ ਧਿਆਨ ਲਗਾ ਰਿਹਾ ਸੀ। ਜਿਵੇਂ ਹੀ ਉਸ ਨੇ ਆਦਮੀ ਨੂੰ ਨਦੀ ਵਿੱਚ ਡੁੱਬਦੇ ਦੇਖਿਆ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਜਲਦੀ ਜਾ ਕੇ ਇਸ ਆਦਮੀ ਨੂੰ ਬਚਾ ਲਿਆ। ਜਿਵੇਂ ਹੀ ਉਹ ਆਦਮੀ ਹੋਸ਼ ਵਿੱਚ ਆਇਆ, ਉਹ ਬੜੇ ਗੁੱਸੇ ਨਾਲ ਬੋਲਿਆ, "ਤੁਸੀਂ ਮੇਰੀ ਜਾਨ ਕਿਉਂ ਬਚਾਈ? ਮੈਂ ਜਿਊਣਾ ਨਹੀਂ ਚਾਹੁੰਦਾ, ਮੇਰੇ ਲਈ ਮੌਤ ਹੀ ਬਿਹਤਰ ਸੀ।" ਸੰਨਿਆਸੀ ਨੇ ਸ਼ਾਂਤੀ ਨਾਲ ਕਿਹਾ, "ਪੁੱਤਰ, ਇਹ ਜੀਵਨ ਬਹੁਤ ਕੀਮਤੀ ਹੈ, ਤੂੰ ਇਸ ਨੂੰ ਇੰਨੀ ਆਸਾਨੀ ਨਾਲ ਖਤਮ ਕਿਉਂ ਕਰਨਾ ਚਾਹੁੰਦਾ ਹੈ? ਹਰ ਜੀਵ ਦਾ ਸਮਾਂ ਨਿਸ਼ਚਿਤ ਹੁੰਦਾ ਹੈ। ਜਦੋਂ ਉਹ ਸਮਾਂ ਪੂਰਾ ਹੋਵੇਗਾ ਤਦ ਹੀ ਤੈਨੂੰ ਇਸ ਦੁਨੀਆ ਤੋਂ ਵਿਦਾ ਹੋਣਾ ਪਵੇਗਾ, ਨਾ ਇਸ ਤੋਂ ਪਹਿਲਾਂ ਤੇ ਨਾ ਹੀ ਬਾਅਦ ਵਿੱਚ। ਉਹ ਆਦਮੀ ਦੁਖੀ ਸੁਰ ਵਿੱਚ ਬੋਲਿਆ, "ਮੈਂ ਆਪਣੀ ਜ਼ਿੰਦਗੀ ਦੇ ਦੁੱਖਾਂ ਤੋਂ ਬਹੁਤ ਤੰਗ ਆ ਚੁੱਕਾ ਹਾਂ। ਹਰ ਕੰਮ ਵਿੱਚ ਅਸਫਲਤਾ ਮਿਲਦੀ ਹੈ। ਮੇਰੀ ਸਮਝ ਤੋਂ ਪਰੇ ਹੈ ਕਿ ਮੇਰਾ ਚੰਗਾ ਸਮਾਂ ਆਖਿਰ ਕਦੋਂ ਆਵੇਗਾ। ਸੰਨਿਆਸੀ ਨੇ ਮੁਸਕਰਾ ਕੇ ਕਿਹਾ, "ਮੈਂ ਤੇਰੀ ਮਦਦ ਕਰਾਂਗਾ, ਪਰ ਪਹਿਲਾਂ ਇਹ ਮਾੜੀ ਵਿਚਾਰ ਆਪਣੇ ਮਨ ਵਿੱਚੋਂ ਕੱਢ ਦੇ। ਖੁਦਕੁਸ਼ੀ ਸਭ ਤੋਂ ਵੱਡਾ ਪਾਪ ਹੈ। ਇਸ ਨਾਲ ਸਮੱਸਿਆਵਾਂ ਨਹੀਂ ਮੁੱਕਦੀਆਂ, ਸਗੋਂ ਤੂੰ ਇਹ ਸਾਬਤ ਕਰਦਾ ਹੈ ਕਿ ਤੈਨੂੰ ਆਪਣੇ ਉੱਤੇ ਵਿਸ਼ਵਾਸ ਨਹੀਂ।" ਉਹ ਵਿਅਕਤੀ ਥੋੜ੍ਹਾ ਨਰਮ ਹੋਇਆ ਤੇ ਬੇਨਤੀ ਕਰਦੇ ਹੋਏ ਬੋਲਿਆ, "ਹੇ ਮਹਾਤਮਾ, ਤੁਸੀਂ ਬਹੁਤ ਗਿਆਨਵਾਨ ਜਾਪਦੇ ਹੋ। ਮੈਨੂੰ ਰਸਤਾ ਦਿਖਾਓ, ਦੱਸੋ ਕਿ ਮੇਰਾ ਚੰਗਾ ਸਮਾਂ ਕਦੋਂ ਆਵੇਗਾ? ਕਿਹੜੀ ਨਿਸ਼ਾਨੀ ਚੰਗਾ ਸਮਾਂ ਆਉਣ ਦੀ ਪਹਿਚਾਣ ਹੁੰਦੀ ਹੈ?" ਸੰਨਿਆਸੀ ਨੇ ਕਿਹਾ, "ਤੇਰੀ ਮਦਦ ਜ਼ਰੂਰ ਕਰਾਂਗਾ, ਪਰ ਉਸ ਤੋਂ ਪਹਿਲਾਂ ਤੈਨੂੰ ਮੇਰੇ ਕੁਝ ਹੁਕਮ ਮੰਨਣੇ ਪੈਣਗੇ। ਜਿਵੇਂ ਮੈਂ ਕਹਾਂਗਾ ਤੂੰ ਉਹ ਕਰੇਂਗਾ, ਇਹ ਤੇਰੀ ਪਰਖ ਹੋਵੇਗੀ।" ਉਹ ਵਿਅਕਤੀ ਤੁਰੰਤ ਕਹਿਣ ਲੱਗਾ, "ਜੋ ਤੁਸੀਂ ਕਹੋਗੇ ਮੈਂ ਸਭ ਕੁਝ ਮੰਨ ਲਵਾਂਗਾ, ਬਸ ਮੈਨੂੰ ਮੇਰੇ ਚੰਗੇ ਸਮੇਂ ਦਾ ਰਸਤਾ ਦਿਖਾਓ।" ਸੰਨਿਆਸੀ ਨੇ ਕਿਹਾ, "ਠੀਕ ਹੈ, ਸਭ ਤੋਂ ਪਹਿਲਾਂ ਹਰ ਰੋਜ਼ ਸਵੇਰੇ ਚਿੜੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰ।
ਉਹਨਾਂ ਨੂੰ ਆਪਣੇ ਘਰ ਦੇ ਦਰਵਾਜ਼ੇ ਤੇ ਆਉਣ ਦੇ। ਉਹ ਤੇਰੇ ਘਰ ਅਤੇ ਤੇਰੀ ਕਿਸਮਤ ਦੋਵਾਂ ਵਿੱਚ ਰੋਸ਼ਨੀ ਲਿਆਉਣਗੀਆਂ। ਉਹ ਆਦਮੀ ਹੈਰਾਨ ਹੋਇਆ ਤੇ ਹੌਲੀ ਜਿਹੀ ਬੋਲਿਆ, ਪਰ ਮੈਨੂੰ ਤਾਂ ਚਿੜੀਆਂ ਬਿਲਕੁਲ ਪਸੰਦ ਨਹੀਂ। ਜਦੋਂ ਵੀ ਉਹ ਆਉਂਦੀਆਂ ਨੇ, ਮੈਂ ਉਹਨਾਂ ਨੂੰ ਭਜਾ ਦਿੰਦਾ ਹਾਂ। ਸੰਨਿਆਸੀ ਨੇ ਗੰਭੀਰਤਾ ਨਾਲ ਕਿਹਾ, ਇਹ ਤਾਂ ਤੇਰੀ ਗਲਤੀ ਹੈ। ਤੂੰ ਚੰਗੇ ਸਮੇਂ ਦੇ ਸੰਕੇਤ ਦਾ ਸਵਾਗਤ ਨਹੀਂ ਕਰਦਾ, ਸਗੋਂ ਉਹਨਾਂ ਨੂੰ ਭਜਾਉਂਦਾ ਹੈ। ਉਹ ਆਦਮੀ ਹੈਰਾਨ ਹੋ ਕੇ ਬੋਲਿਆ, ਪੰਛੀਆਂ ਦਾ ਮੇਰੇ ਚੰਗੇ ਸਮੇਂ ਨਾਲ ਕੀ ਲੈਣਾ ਦੇਣਾ? ਸੰਨਿਆਸੀ ਨੇ ਮੁਸਕਰਾਉਂਦੇ ਹੋਏ ਕਿਹਾ, ਜਾ, ਪਹਿਲਾਂ ਮੇਰੀ ਇਹ ਗੱਲ ਮੰਨ ਕੇ ਵੇਖ। ਜਦੋਂ ਵੀ ਚਿੜੀਆਂ ਤੇਰੇ ਘਰ ਦੇ ਦਰਵਾਜ਼ੇ ਤੇ ਆਉਣ, ਉਹਨਾਂ ਨੂੰ ਦਾਣੇ ਪਾ। ਇਹ ਕੰਮ ਹਰ ਰੋਜ਼ ਕਰ ਤੇ ਇੱਕ ਹਫ਼ਤੇ ਬਾਅਦ ਮੁੜ ਕੇ ਮੈਨੂੰ ਇੱਥੇ ਹੀ ਮਿਲੀਂ। ਉਸ ਵਿਅਕਤੀ ਕੋਲ ਹੋਰ ਕੋਈ ਚਾਰਾ ਨਹੀਂ ਸੀ, ਇਸ ਲਈ ਉਹ ਸਾਧੂ ਦੀ ਗੱਲ ਮੰਨ ਕੇ ਘਰ ਵਾਪਸ ਚਲਾ ਗਿਆ। ਹੁਣ ਜਦੋਂ ਵੀ ਚਿੜੀਆਂ ਉਸ ਦੇ ਦਰਵਾਜ਼ੇ ਤੇ ਆਉਂਦੀਆਂ, ਉਹ ਪਿਆਰ ਨਾਲ ਉਹਨਾਂ ਨੂੰ ਦਾਣੇ ਪਾ ਦਿੰਦਾ। ਹੌਲੀ-ਹੌਲੀ ਉਸ ਦੇ ਮਨ ਦੀ ਹਾਲਤ ਬਦਲਣ ਲੱਗੀ। ਸਿਰਫ ਇੱਕ ਹਫ਼ਤੇ ਵਿੱਚ ਹੀ ਉਸ ਨੂੰ ਲੱਗਣ ਲੱਗਾ ਜਿਵੇਂ ਕੋਈ ਚੰਗੀ ਖਬਰ ਆਉਣ ਵਾਲੀ ਹੈ। ਉਸ ਦੀ ਸੋਚ ਵਿੱਚ ਸ਼ਾਂਤੀ ਤੇ ਆਸ ਆਉਣ ਲੱਗੀ। ਜਦੋਂ ਉਹ ਮੁੜ ਸਾਧੂ ਨੂੰ ਮਿਲਿਆ ਤਾਂ ਖੁਸ਼ੀ ਨਾਲ ਕਹਿਣ ਲੱਗਾ, ਮਹਾਤਮਾ ਜੀ, ਮੈਂ ਹਰ ਰੋਜ਼ ਚਿੜੀਆਂ ਨੂੰ ਦਾਣੇ ਪਾ ਰਿਹਾ ਹਾਂ ਤੇ ਹੁਣ ਮੇਰੀ ਜ਼ਿੰਦਗੀ ਵਿੱਚ ਕੁਝ ਚੰਗੀਆਂ ਘਟਨਾਵਾਂ ਵੀ ਹੋਣ ਲੱਗੀਆਂ ਨੇ। ਸੰਨਿਆਸੀ ਨੇ ਮੁਸਕਰਾਉਂਦਿਆਂ ਕਿਹਾ, ਦੇਖਿਆ ਪੁੱਤਰ, ਕਈ ਵਾਰ ਮਨੁੱਖ ਆਪਣੇ ਦੁੱਖਾਂ ਤੇ ਗੁੱਸੇ ਵਿੱਚ ਉਹਨਾਂ ਸੰਕੇਤਾਂ ਨੂੰ ਹੀ ਦੂਰ ਕਰ ਦਿੰਦਾ ਹੈ ਜੋ ਰੱਬ ਉਸ ਦੇ ਜੀਵਨ ਵਿੱਚ ਚੰਗਾ ਸਮਾਂ ਲਿਆਉਣ ਲਈ ਭੇਜਦਾ ਹੈ। ਜ਼ਿੰਦਗੀ ਵਿੱਚ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਬਿਨਾਂ ਸਮਝੇ ਹੀ ਵੱਡਾ ਪ੍ਰਭਾਵ ਛੱਡ ਜਾਂਦੀਆਂ ਨੇ। ਇਹੀ ਚੰਗੇ ਸਮੇਂ ਦੇ ਆਉਣ ਦਾ ਸੰਕੇਤ ਹੁੰਦਾ ਹੈ। ਉਹ ਆਦਮੀ ਉਤਸੁਕ ਹੋ ਕੇ ਬੋਲਿਆ, ਮਹਾਤਮਾ ਜੀ, ਕਿਰਪਾ ਕਰਕੇ ਮੈਨੂੰ ਉਹ ਸੰਕੇਤ ਦੱਸੋ। ਉਹ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜੋ ਚੰਗੇ ਸਮੇਂ ਦੇ ਆਉਣ ਦੀ ਪਹਿਚਾਣ ਦਿੰਦੀਆਂ ਨੇ? ਸਾਧੂ ਨੇ ਕਿਹਾ, ਪਹਿਲਾ ਸੰਕੇਤ, ਤੇਰੇ ਦਰਵਾਜ਼ੇ ਤੇ ਚਿੜੀਆਂ ਦਾ ਆਉਣਾ। ਹੁਣ ਤੂੰ ਖੁਦ ਮਹਿਸੂਸ ਕਰ ਚੁੱਕਾ ਹੈ ਕਿ ਇਹ ਛੋਟੇ ਜੀਵ ਸਾਡੇ ਜੀਵਨ ਵਿੱਚ ਕਿੰਨੀ ਸ਼ਾਂਤੀ ਤੇ ਖੁਸ਼ਹਾਲੀ ਲਿਆਉਂਦੇ ਨੇ। ਇਹ ਪੰਛੀ ਰੱਬ ਦੇ ਪਿਆਰੇ ਹੁੰਦੇ ਨੇ, ਮਾਸੂਮ ਤੇ ਸੱਚੇ ਦਿਲ ਵਾਲੇ। ਜਦੋਂ ਰੱਬ ਕਿਸੇ ਦੇ ਜੀਵਨ ਵਿੱਚ ਚੰਗਾ ਸਮਾਂ ਲਿਆਉਣ ਲੱਗਦਾ ਹੈ, ਤਾਂ ਉਹ ਪਹਿਲਾਂ ਇਹ ਪੰਛੀ ਉਹਨਾਂ ਦੇ ਘਰ ਦੇ ਆਲੇ-ਦੁਆਲੇ ਭੇਜਦਾ ਹੈ। ਸਾਧੂ ਨੇ ਅੱਗੇ ਕਿਹਾ, ਜੇ ਮਨੁੱਖ ਉਹਨਾਂ ਦਾ ਪਿਆਰ ਨਾਲ ਸਵਾਗਤ ਕਰੇ ਦਾਣਾ ਪਾਣੀ ਦੇਵੇ ਤਾਂ ਚੰਗਾ ਸਮਾਂ ਜਲਦੀ ਆਉਂਦਾ ਹੈ, ਪਰ ਜੇਕਰ ਉਹ ਉਹਨਾਂ ਨੂੰ ਭਜਾ ਦੇਵੇ ਜਾਂ ਤੰਗ ਕਰੇ ਤਾਂ ਚੰਗਾ ਸਮਾਂ ਵੀ ਉਸ ਤੋਂ ਦੂਰ ਚਲਾ ਜਾਂਦਾ ਹੈ। ਇਸ ਲਈ ਜਦੋਂ ਵੀ ਚਿੜੀਆਂ ਤੇਰੇ ਬੂਹੇ ਤੇ ਆਉਣ, ਉਹਨਾਂ ਦਾ ਹਮੇਸ਼ਾ ਸਤਿਕਾਰ ਨਾਲ ਸਵਾਗਤ ਕਰਨਾ। ਦੂਜਾ ਸੰਕੇਤ, ਸੰਨਿਆਸੀ ਨੇ ਕਿਹਾ, ਹੋਰ ਜਾਨਵਰਾਂ ਦਾ ਵੀ ਤੇਰੇ ਦਰਵਾਜ਼ੇ ਤੇ ਆਉਣਾ ਹੋਵੇਗਾ, ਜਿਵੇਂ ਗਾਂ, ਮੱਝ। ਇਹ ਦੁੱਧ ਦੇਣ ਵਾਲੇ ਪਸ਼ੂ ਬੜੇ ਪਵਿੱਤਰ ਮੰਨੇ ਜਾਂਦੇ ਨੇ। ਸਾਧੂ ਨੇ ਕਿਹਾ ਕਿ ਘਰ ਵਿੱਚ ਬਣੀ ਪਹਿਲੀ ਰੋਟੀ ਜਾਨਵਰ, ਪਸ਼ੂ ਪੰਛੀ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਦੋਂ ਵੀ ਇਹ ਪਸ਼ੂ ਤੇਰੇ ਘਰ ਦੇ ਆਲੇ ਦੁਆਲੇ ਆਵੇ, ਇਸ ਨੂੰ ਸ਼ੁਭ ਸੰਕੇਤ ਸਮਝ ਤੇ ਉਹਨਾਂ ਨੂੰ ਰੋਟੀ ਖਵਾ ਦੇ। ਤੀਜਾ ਸੰਕੇਤ, ਸੁਪਨੇ ਵਿੱਚ ਚੰਗੀਆਂ ਰੂਹਾਂ ਦਾ ਆਉਣਾ। ਜੇਕਰ ਤੁਸੀਂ ਕਦੇ ਸੁਪਨੇ ਵਿੱਚ ਆਪਣੇ ਬਜ਼ੁਰਗ ਪੁਰਖਿਆਂ ਨੂੰ ਵੇਖਦੇ ਹੋ ਤਾਂ ਇਹ ਚੰਗੇ ਸਮੇਂ ਦੀ ਨਿਸ਼ਾਨੀ ਸਮਝੋ। ਸਾਡੇ ਪੁਰਖੇ ਸਾਡੀਆਂ ਜ਼ਿੰਦਗੀਆਂ ਤੋਂ ਦੂਰ ਹੋ ਸਕਦੇ ਨੇ, ਪਰ ਰੂਹਾਨੀ ਤੌਰ ਤੇ ਉਹ ਸਾਡੇ ਨਾਲ ਜੁੜੇ ਰਹਿੰਦੇ ਨੇ। ਉਹ ਸੁਪਨੇ ਰਾਹੀਂ ਸੁਨੇਹੇ ਲੈ ਕੇ ਆਉਂਦੇ ਹਨ, ਹੌਸਲਾ, ਰਾਹ, ਦਿਸ਼ਾ ਜਾਂ ਇਹ ਦੱਸਣ ਲਈ ਕਿ ਚੰਗਾ ਸਮਾਂ ਆ ਰਿਹਾ ਹੈ। ਇਸ ਲਈ ਜੇਕਰ ਕਿਸੇ ਰਾਤ ਤੁਹਾਨੂੰ ਆਪਣੇ ਪੁਰਖੇ ਸੁਪਨੇ ਵਿੱਚ ਦਿਖਾਈ ਦੇਣ, ਉਸ ਨੂੰ ਡਰਾਵਨਾ ਨਾ ਸਮਝੋ, ਉਸ ਨੂੰ ਖੁਸ਼ੀ ਨਾਲ ਲਵੋ ਤੇ ਦਿਲ ਨੂੰ ਹਲਕਾ ਰੱਖੋ। ਆਪਣੀਆਂ ਆਦਤਾਂ ਵਿੱਚ ਰਹਿਮਤ ਤੇ ਸਦਭਾਵਨਾ ਬਣਾ ਕੇ ਰੱਖੋ, ਇਹ ਬਹੁਤ ਵਧੀਆ ਗੁਣ ਹਨ। ਚੌਥਾ ਸੰਕੇਤ, ਪਾਠ ਸਿਮਰਨ ਕਰਦੇ ਸਮੇਂ ਅੱਖਾਂ ਵਿੱਚ ਹੰਝੂ ਆਉਣਾ। ਜੇਕਰ ਤੁਸੀਂ ਰੋਜ਼ਾਨਾ ਰੱਬ ਦੀ ਭਗਤੀ ਕਰਦੇ ਹੋ ਤੇ ਅਚਾਨਕ ਦਿਲ ਦੀ ਗਹਿਰਾਈ ਤੋਂ ਹੰਝੂ ਭਰ ਆਉਣ, ਤਾਂ ਇਹ ਇੱਕ ਉੱਚਾ ਰੂਹਾਨੀ ਸੰਕੇਤ ਹੈ। ਇਹ ਦੱਸਦਾ ਹੈ ਕਿ ਪਰਮਾਤਮਾ ਤੁਹਾਡੇ ਦਿਲ ਨਾਲ ਜੁੜ ਰਹੇ ਨੇ, ਉਹ ਤੁਹਾਡੇ ਅੰਦਰ ਭਾਵਨਾ ਭਰ ਰਹੇ ਨੇ। ਐਸਾ ਹੋਵੇ ਤਾਂ ਰੱਬ ਦਾ ਸ਼ੁਕਰ ਕਰੋ ਅਤੇ ਆਪਣੀ ਅਭਿਆਸ ਭਗਤੀ ਨੂੰ ਹੋਰ ਗੰਭੀਰਤਾ ਨਾਲ ਅੱਗੇ ਵਧਾਓ। ਪੰਜਵਾਂ ਸੰਕੇਤ, ਮੁਸ਼ਕਲ ਸਮੇਂ ਵਿੱਚ ਸਾਧੂ ਸੰਤਾਂ ਦੇ ਦਰਸ਼ਨ। ਜੇ ਤੁਸੀਂ ਦੁੱਖਾਂ ਪੀੜਾਂ ਵਿੱਚ ਹੋ ਤਾਂ ਕਿਸੇ ਸਾਧੂ ਜਾਂ ਮਹਾਤਮਾ ਦਾ ਦਰਸ਼ਨ ਹੋ ਜਾਵੇ, ਇਹ ਇੱਕ ਚੰਗਾ ਸੰਕੇਤ ਹੈ। ਦਰਅਸਲ ਸਾਧੂਆਂ ਦੇ ਰੱਬ ਨਾਲ ਨੇੜਲੇ ਰਿਸ਼ਤੇ ਹੁੰਦੇ ਨੇ, ਉਹ ਰਾਹ ਪ੍ਰਕਾਸ਼ ਦੇ ਸਕਦੇ ਨੇ। ਜਦੋਂ ਅਜਿਹੇ ਮਹਾਨ ਲੋਕਾਂ ਨੂੰ ਮਿਲੋ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਤੋਂ ਅਸ਼ੀਰਵਾਦ ਲਵੋ ਤੇ ਜੇ ਸਮਰੱਥ ਹੋ ਤਾਂ ਉਹਨਾਂ ਦੀ ਸੇਵਾ ਵੀ ਕਰੋ। ਇਹ ਤੁਹਾਡੇ ਚੰਗੇ ਸਮੇਂ ਨੂੰ ਤੇਜ਼ ਕਰੇਗਾ।
ਅੱਗੇ ਮਹਾਤਮਾ ਜੀ ਦੱਸਦੇ ਨੇ ਕਿ ਅਚਾਨਕ ਰਾਹ ਦਰਸ਼ਨ। ਕਈ ਵਾਰੀ ਜਦੋਂ ਤੁਸੀਂ ਘਿਰੇ ਹੋਏ ਹੋ ਤਾਂ ਮਨ ਵਿੱਚ ਇੱਕ ਹੋਸ਼ ਵਿਚਾਰ ਆ ਜਾਂਦਾ ਹੈ, ਇਸ ਤਰ੍ਹਾਂ ਮੇਰੀ ਸਮੱਸਿਆ ਹੱਲ ਹੋ ਸਕਦੀ ਹੈ। ਐਸੇ ਖਿਆਲ ਅਕਸਰ ਰੱਬ ਦੀ ਮਦਦ ਦੇ ਨਾਲ ਹੀ ਆਉਂਦੇ ਨੇ। ਜੇ ਤੁਹਾਡੇ ਦਿਮਾਗ ਵਿੱਚ ਕੋਈ ਹੱਲ ਆ ਰਿਹਾ ਹੈ, ਉਸ ਨੂੰ ਫੌਰਨ ਅਜਮਾਓ, ਕਿਉਂਕਿ ਜੇ ਉਹ ਵਿਚਾਰ ਆਇਆ ਹੈ ਤਾਂ ਇਸ ਦੇ ਪਿੱਛੇ ਕੁਝ ਵੱਡੀ ਸ਼ਕਤੀ ਖੜ੍ਹੀ ਹੋ ਸਕਦੀ ਹੈ, ਜਿਸ ਨਾਲ ਤੁਹਾਡੇ ਕਈ ਰਾਹ ਖੁੱਲ੍ਹ ਸਕਦੇ ਹਨ। ਸੰਨਿਆਸੀ ਨੇ ਆਦਮੀ ਨੂੰ ਇਹ ਸਾਰੇ ਸੰਕੇਤ, ਨਿਸ਼ਾਨੀਆਂ ਸਮਝਾ ਕੇ ਆਖਿਆ, ਇਹ ਸੰਕੇਤ ਭਾਵੇਂ ਛੋਟੇ-ਛੋਟੇ ਹਨ, ਪਰ ਪਰਮਾਤਮਾ ਤੁਹਾਡੇ ਸਾਹਮਣੇ ਚੰਗੇ ਸਮੇਂ ਦਾ ਰਾਹ ਦੱਸਦਾ ਹੈ। ਜਦੋਂ ਤੁਸੀਂ ਇਹਨਾਂ ਨਿਸ਼ਾਨੀਆਂ ਨੂੰ ਸਤਿਕਾਰ ਦੇ ਨਾਲ ਸਵੀਕਾਰ ਕਰਦੇ ਹੋ, ਪੰਛੀਆਂ ਨੂੰ ਦਾਣਾ ਪਾਉਂਦੇ ਹੋ, ਸਾਧੂ ਸੰਤਾਂ ਨੂੰ ਨਮਸਕਾਰ ਕਰਦੇ ਹੋ, ਸੁਪਨਿਆਂ ਦਾ ਸਵਾਗਤ ਕਰਦੇ ਹੋ, ਦਿਲ ਵਿੱਚ ਰੱਬ ਦੀ ਭਗਤੀ ਨੂੰ ਮਹੱਤਵ ਦਿੰਦੇ ਹੋ, ਤਾਂ ਚੰਗਾ ਸਮਾਂ ਤੇਜ਼ੀ ਨਾਲ ਤੁਹਾਡੇ ਕੋਲ ਆ ਜਾਂਦਾ ਹੈ। ਉਹ ਆਦਮੀ ਸੰਨਿਆਸੀ ਦਾ ਧੰਨਵਾਦ ਕਰਦਾ ਹੈ, ਵਾਅਦਾ ਕਰਦਾ ਹੈ ਕਿ ਹੁਣ ਉਹ ਦਿਨ ਰਾਤ ਹੀ ਭਲਾਈ ਦੇ ਨੇਕ ਰਾਹ 'ਤੇ ਚੱਲੇਗਾ। ਉਹ ਹਰ ਛੋਟੇ ਵੱਡੇ ਜੀਵ ਜੰਤੂ ਨੂੰ ਪਰਮਾਤਮਾ ਦੀ ਰਚਨਾ ਅਤੇ ਹਰ ਥਾਂ 'ਤੇ ਉਸ ਮਾਲਕ ਦੀ ਜੋਤ ਨੂੰ ਦੇਖਦਿਆਂ ਮਨ ਅੰਦਰ ਭਗਤੀ ਤੇ ਨਿਮਰਤਾ ਰੱਖੇਗਾ ਅਤੇ ਜਦ ਵੀ ਚੰਗੇ ਸੰਕੇਤ ਆਉਣਗੇ, ਉਹਨਾਂ ਦਾ ਸਤਿਕਾਰ ਤੇ ਸਵਾਗਤ ਕਰੇਗਾ। ਦੋਸਤੋ, ਉਮੀਦ ਹੈ ਇਸ ਕਹਾਣੀ ਦੇ ਇਹ ਸੰਕੇਤ ਤੁਹਾਡੇ ਲਈ ਵੀ ਸਹਾਇਕ ਹੋਣਗੇ। ਜੁੜੇ ਰਹੋ Punjabi Rooh ਦੇ ਨਾਲ। ਧੰਨਵਾਦ।